ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਇਆ। ਦੱਸੀਏ ਕਿ ਭਾਈ ਅੰ+ਮ੍ਰਿ+ਤਪਾਲ ਸਿੰਘ ਦੀ ਪੈਰੋਲ ਨੂੰ ਲੈ ਕੇ ਲਗਾਤਾਰ ਸਿੱਖ ਜਥੇਬੰਦੀਆਂ ਹੁਣ ਵਿਰੋਧ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਜਿਸ ਤੋਂ ਬਾਅਦ ਅੱਜ ਉੱਥੇ ਹੀ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ। ਜੀ ਹਾਂ, ਪਿਤਾ ਤਰਸੇਮ ਸਿੰਘ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਅੰ+ਮ੍ਰਿ+ਤਪਾਲ ਦੇ ਨਾਲ ਧੱਕਾ ਹੋ ਰਿਹਾ ਹੈ ਤੇ ਜਿਸ ਤੋਂ ਬਾਅਦ ਉਸਨੇ ਜਦੋਂ ਪੈਰੋਲ ਮੰਗੀ ਤੇ ਸਰਦ ਰੁੱਤ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਕਿਹਾ ਤਾਂ ਪਰ ਉਹਨੂੰ ਪਰਮਿਸ਼ਨ ਕਿਉਂ ਨਹੀਂ ਦਿੱਤੀ ਜਾ ਰਹੀ, ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਨੇ ਅੱਜ ਜਿਹੜਾ ਕਿ ਸਿੱਖ ਕੌਮ ਨੂੰ ਇੱਕ ਵੱਡਾ ਸੁਨੇਹਾ ਲਗਾਇਆ ਹੈ ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਅੱਜ ਡੀਸੀ ਦਫ਼ਤਰ ਘਿਰਾਓ ਕੀਤਾ ਜਾਵੇਗਾ, ਜਿਸ ਤੋਂ ਬਾਅਦ ਉੱਥੇ ਹੀ ਪੈਰੋਲ ਨੂੰ ਲੈ ਕੇ ਜਿਹੜੀ ਕਿ ਮੰਗ ਪੱਤਰ ਦਿੱਤਾ ਜਾਵੇਗਾ। ਤੇ ਦੂਜੇ ਪਾਸੇ ਹੁਣ ਪਿਤਾ ਤਰਸੇਮ ਸਿੰਘ ਜਿਹੜੇ ਕਿ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਅੰ+ਮ੍ਰਿ+ਤਪਾਲ ਦੀ ਪੈਰੋਲ ਨੂੰ ਲੈ ਕੇ ਸਰਕਾਰ ਨੂੰ ਖਾਸ ਤੌਰ ਤੇ ਅਪੀਲ ਕੀਤੀ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਰਣਜੀਤ ਐਵਨਿਊ ਤੋਂ ਇਕੱਠੇ ਹੋ ਕੇ ਜੋ ਸਰਕਾਰ ਦੀਆਂ ਧੱਕੇਸ਼ਾਹੀਆਂ ਜਾਂ ਸਰਕਾਰ ਦੇ ਜ਼ੁਲਮ ਤਸ਼ੱਦਦ ਦੇ ਵਿਰੁੱਧ, ਜੋ ਕਿ ਇੱਕ ਜਿੱਤੇ ਹੋਏ ਐਮਪੀ ਨੂੰ ਉਹ ਉਹ ਉਹਦੇ ਆਪਣੇ ਹਲਕੇ ਦੀ ਨੁਮਾਇੰਦਗੀ ਕਰਦੇ ਹੋਇਆਂ ਪਾਰਲੀਮੈਂਟ ਵਿੱਚ ਬੋਲਣ ਵਾਸਤੇ ਨਾ ਦੇਣਾ, ਸਰਕਾਰ ਨੇ ਜਾਣਬੁੱਝ ਕੇ ਬਹਾਨੇ ਬਣਾ ਕੇ ਲਾਅ ਐਂਡ ਆਰਡਰ ਦੇ ਮਸਲੇ ਦੇ ਬ- ਦੁਹਾਈ ਦੇ ਕੇ ਉਹਨਾਂ ਨੂੰ ਉਹਨਾਂ ਦੀ ਆਵਾਜ਼ ਜਿਹੜੀ ਬੰਦ ਕਰਨੀ, ਪੰਜਾਬ ਦੇ ਲੋਕਾਂ ਦੀ ਸਿੱਖ ਹੱਕਾਂ ਦੀ ਗੱਲ ਕਰਨ ਵਾਸਤੇ ਨਾ ਦੇਣੀ, ਇਹ ਵ- ਇਸ ਲੋਕਤੰਤਰ ਦੀਆਂ ਵੀ ਧੱਜੀਆਂ ਉਡਾਉਣ ਵਾਲੀ ਗੱਲ ਹੈ ਤੇ ਕਾਨੂੰਨ ਕਨੈ- ਕਾਨੂੰਨ ਕਾਨੂੰਨ ਕਾਇਦਿਆਂ ਤੋਂ ਵੀ ਬਾਹਰ ਜਾ ਕੇ ਇਹ ਸਭ ਕੁਝ ਕੀਤਾ ਜਾ ਰਿਹਾ। ਇਸ ਕਰਕੇ ਉਹਦੇ ਵਿਰੋਧ 'ਚ ਕੱਲ੍ਹ ਤਿੰਨ ਤਰੀਕ ਨੂੰ ਸਾਰੇ ਜਣੇ ਆਪਾਂ ਇਕੱਠੇ ਹੋ ਕੇ ਤੇ ਡੀਸੀ ਦਫ਼ਤਰ ਤੱਕ ਰੋਸ ਮਾਰਚ ਕਰਾਂਗੇ ਤੇ ਉੱਥੇ ਕੁਛ ਟਾਈਮ ਲਈ ਧਰਨਾ ਵੀ ਦੇਵਾਂਗੇ, ਕਿਉਂਕਿ ਸਰਕਾਰ ਨੂੰ ਜਗਾਇਆ ਜਾ ਸਕੇ, ਉਹਨੂੰ ਦੱਸਿਆ ਜਾ ਸਕੇ ਕਿ ਪੰਜਾਬ ਦੇ ਲੋਕਾਂ ਨਾਲ ਤੁਸੀਂ ਧੱਕਾ ਕਰ ਰਹੇ ਹੋ, ਇਹ ਤੋਂ- ਇਹ ਨਾ ਕਰੋ ਤੇ ਆਪਣੀਆਂ ਜ਼ਿੰਮੇਵਾਰੀਆਂ ਸੰਭਾਲੋ ਕਿ ਪੰਜਾਬ 'ਚ ਬਹੁਤ ਵੱਡੇ ਪੱਧਰ ਤੇ ਜ਼ੁਲਮ ਤਸ਼ੱਦਦ ਹੋ ਰਿਹਾ ਲੋਕਾਂ ਤੇ। P T S C P P T R C ਜਿਹੜੀਆਂ ਬੱਸਾਂ ਦੇ ਜਿਹੜੇ ਕੱਚੇ ਕਾਮੇ ਸੀ, ਉਹਨਾਂ ਤੇ ਬਹੁਤ ਵੱਡਾ ਜ਼ੁਲਮ ਕੀਤਾ ਗਿਆ। ਹੋਰ ਵੀ ਜਿੱਥੇ ਕੋਈ ਵੀ ਸ- ਕੋਈ ਆਵਾਜ਼ ਆਪਣੇ ਹੱਕਾਂ ਦੀ ਉਠਾਉਂਦਾ ਤਾਂ ਉੱਤੇ ਜ਼ੁਲਮ ਤਸ਼ੱਦਦ ਕਰਕੇ ਉਹਦੀ ਆਵਾਜ਼ ਨੂੰ ਬੰਦ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਆ। ਇਹਨਾਂ ਸਾਰੀਆਂ ਚੀਜ਼ਾਂ ਦੀ ਜਿਹੜੀ ਖਿਲਾਫਤ ਕ- ਇਹਨਾਂ ਦਾ ਵਿਰੋਧ ਕਰਨ ਵਾਸਤੇ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਕੱਲ੍ਹ ਵੱਧ ਤੋਂ ਵੱਧ ਸਾਰੀਆਂ ਨਿਆਂ ਪਸੰਦ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਹੋਰ ਧਾਰਮਿਕ ਆਗੂ ਸਾਰਿਆਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਸਹਿਯੋਗ ਦਿਓ। ਰਣਜੀਤ ਐਵਨਿਊ ਤੋਂ ਇਕੱਠੇ ਹੋ ਕੇ ਜੋ ਸਰਕਾਰ ਦੀਆਂ ਧੱਕੇਸ਼ਾਹੀਆਂ ਜਾਂ ਸਰਕਾਰ ਦੇ ਜ਼ੁਲਮ ਤਸ਼ੱਦਦ ਦੇ ਵਿਰੁੱਧ, ਜੋ ਕਿ ਇੱਕ ਜਿੱਤੇ ਹੋਏ ਐਮਪੀ ਨੂੰ ਉਹ ਉਹ ਉਹਦੇ ਆਪਣੇ ਹਲਕੇ ਦੀ ਨੁਮਾਇੰਦਗੀ ਕਰਦੇ ਹੋਇਆਂ ਪਾਰਲੀਮੈਂਟ ਵਿੱਚ ਬੋਲਣ ਵਾਸਤੇ ਨਾ ਦੇਣਾ, ਸਰਕਾਰ ਨੇ ਜਾਣਬੁੱਝ ਕੇ ਬਹਾਨੇ ਬਣਾ ਕੇ ਲਾਅ ਐਂਡ ਆਰਡਰ ਦੇ ਮਸਲੇ ਦੇ ਬ- ਦੁਹਾਈ ਦੇ ਕੇ ਉਹਨਾਂ ਨੂੰ ਉਹਨਾਂ ਦੀ ਆਵਾਜ਼ ਜਿਹੜੀ ਬੰਦ ਕਰਨੀ, ਪੰਜਾਬ ਦੇ ਲੋਕਾਂ ਦੀ ਸਿੱਖ ਹੱਕਾਂ ਦੀ ਗੱਲ ਕਰਨ ਵਾਸਤੇ ਨਾ ਦੇਣੀ, ਇਹ ਵ- ਇਸ ਲੋਕਤੰਤਰ ਦੀਆਂ ਵੀ ਧੱਜੀਆਂ ਉਡਾਉਣ ਵਾਲੀ ਗੱਲ ਹੈ ਤੇ ਕਾਨੂੰਨ ਕਨੈ- ਕਾਨੂੰਨ ਕਾਨੂੰਨ ਕਾਇਦਿਆਂ ਤੋਂ ਵੀ ਬਾਹਰ ਜਾ ਕੇ ਇਹ ਸਭ ਕੁਝ ਕੀਤਾ ਜਾ ਰਿਹਾ। ਇਸ ਕਰਕੇ ਉਹਦੇ ਵਿਰੋਧ 'ਚ ਕੱਲ੍ਹ ਤਿੰਨ ਤਰੀਕ ਨੂੰ ਸਾਰੇ ਜਣੇ ਆਪਾਂ ਇਕੱਠੇ ਹੋ ਕੇ ਤੇ ਡੀਸੀ ਦਫ਼ਤਰ ਤੱਕ ਰੋਸ ਮਾਰਚ ਕਰਾਂਗੇ ਤੇ ਉੱਥੇ ਕੁਛ ਟਾਈਮ ਲਈ ਧਰਨਾ ਵੀ ਦੇਵਾਂਗੇ, ਕਿਉਂਕਿ ਸਰਕਾਰ ਨੂੰ ਜਗਾਇਆ ਜਾ ਸਕੇ, ਉਹਨੂੰ ਦੱਸਿਆ ਜਾ ਸਕੇ ਕਿ ਪੰਜਾਬ ਦੇ ਲੋਕਾਂ ਨਾਲ ਤੁਸੀਂ ਧੱਕਾ ਕਰ ਰਹੇ ਹੋ, ਇਹ ਇਹ ਨਾ ਕਰੋ ਤੇ ਆਪਣੀਆਂ ਜ਼ਿੰਮੇਵਾਰੀਆਂ ਸੰਭਾਲੋ ਕਿ ਪੰਜਾਬ 'ਚ ਬਹੁਤ ਵੱਡੇ ਪੱਧਰ 'ਤੇ ਜ਼ੁਲਮ ਤਸ਼ੱਦਦ ਹੋ ਰਿਹਾ ਲੋਕਾਂ 'ਤੇ। P T S C P P T R C ਜਿਹੜੀਆਂ ਬੱਸਾਂ ਦੇ ਜਿਹੜੇ ਕੱਚੇ ਕਾਮੇ ਸੀ, ਉਹਨਾਂ 'ਤੇ ਬਹੁਤ ਵੱਡਾ ਜ਼ੁਲਮ ਕੀਤਾ ਗਿਆ। ਹੋਰ ਵੀ ਜਿੱਥੇ ਕੋਈ ਵੀ ਕੋਈ ਆਵਾਜ਼ ਆਪਣੇ ਹੱਕਾਂ ਦੀ ਉਠਾਉਂਦਾ ਤਾਂ ਉੱਤੇ ਜ਼ੁਲਮ ਤਸ਼ੱਦਦ ਕਰਕੇ ਉਹਦੀ ਆਵਾਜ਼ ਨੂੰ ਬੰਦ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਆ। ਇਹਨਾਂ ਸਾਰੀਆਂ ਚੀਜ਼ਾਂ ਦੀ ਜਿਹੜੀ ਖਿਲਾਫਤ ਇਹਨਾਂ ਦਾ ਵਿਰੋਧ ਕਰਨ ਵਾਸਤੇ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਕੱਲ੍ਹ ਵੱਧ ਤੋਂ ਵੱਧ ਸਾਰੀਆਂ ਨਿਆਂ ਪਸੰਦ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਹੋਰ ਧਾਰਮਿਕ ਆਗੂ ਸਾਰਿਆਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਸਹਿਯੋਗ ਦਿਓ।